ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲੋ ਜੀ, ਆਪਣਾ ਗੰਢੇ ਪੱਟੇ ਸੀਗੇ ਤੇ ਐਸਟੀਮੇਟ ਆਪਣਾ ਝਾੜ ਬਹੁਤ ਵਧੀਆ ਨਿਕਲਿਆ। ਤੇ ਆਪਾਂ ਦੇਖਦੇ ਹਾਂ ਬਈ ਵਜਨ ਕਿੰਨਾ ਗੰਢਿਆਂ ਦਾ। ਤਕਰੀਬਨ ਇੱਕ ਤੋਲਣੇ ਇੱਕ ਗੰਢਾ ਆਪਾਂ ਅਦਰ ਕੰਡਾ ਜ਼ੀਰੋ ਕੀਤਾ ਵਾ। ਇੱਕ ਗੰਢੇ ਦਾ ਵਜਨ 320 ਤੇ ਫਿਰ ਆਪਾਂ ਦੂਜਾ ਪਾ ਦਿੰਨੇ ਆ, ਫਿਰ ਹੋ ਗਿਆ 586 ਦੋਵਾਂ ਦਾ। ਤੇ ਤੀਜਾ ਆਪਾਂ ਗੰਢਾ ਤੋਲ ਕੇ ਵੇਖਦੇ ਹਾਂ। ਤੀਜੇ ਗੰਢੇ ਦਾ ਵੇਟ ਹੈਗਾ 921 ਗ੍ਰਾਮ। ਤਿੰਨਾਂ ਗੰਢਿਆਂ ਦਾ ਵੇਟ ਹੈਗਾ 921 ਗ੍ਰਾਮ। ਚੌਥਾ ਆਪਾਂ ਪਾ ਕੇ ਦੇਖਦੇ ਹਾਂ ਗੰਢਾ। ਚੌਥੇ ਗੰਢੇ ਦਾ ਵੇਟ ਹੋ ਗਿਆ ਤਕਰੀਬਨ 1 ਕਿਲੋ 200 ਗ੍ਰਾਮ। ਤਕਰੀਬਨ ਰੱਖ ਲਾ ਚਾਰ ਗੰਢੇ ਆਪਾਂ ਪਾਏ ਸੀ ਕੰਡੇ ਤੇ, ਤੇ 1 ਕਿਲੋ 200 ਗ੍ਰਾਮ ਦੇ ਹੋ ਗਿਆ। ਤੇ ਬਹੁਤ ਵਧੀਆ ਸੋਹਣਾ ਝਾੜ ਆ। ਜੇ ਕਹਿ ਲਈਏ ਆਪਾਂ ਕਿਲੋ ਗੰਢੇ ਲੈਣ ਜਾਣੇ ਆ ਤਾਂ ਕਿਲੋ ਵਿੱਚ ਚਾਰ ਗੰਢੇ ਚੜ੍ਹਦੇ ਆ, ਚਾਰਾਂ ਤੋਂ ਵੀ ਘੱਟ ਹੀ ਚੜ੍ਹਨਗੇ। ਆ ਦੇਖੋ, ਚਾਰ ਗੰਢੇ ਪਾਏ ਸੀਗੇ ਤੇ 1208 ਗ੍ਰਾਮ ਵੇਟ ਹੋਇਆ, 1 ਕਿਲੋ 200 ਗ੍ਰਾਮ ਵੇਟ ਹੋਇਆ ਚਾਰਾਂ ਗੰਢਿਆਂ ਦਾ। ਬਹੁਤ ਵਧੀਆ ਕੁਆਲਿਟੀ ਗੰਢਿਆਂ ਦੀ ਤੇ ਵਧੀਆ ਝਾੜ ਦਿੱਤਾ। ਧੰਨਵਾਦ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲੋ ਜੀ, ਆਪਣਾ ਗੰਢੇ ਪੱਟੇ ਸੀਗੇ ਤੇ ਐਸਟੀਮੇਟ ਆਪਣਾ ਝਾੜ ਬਹੁਤ ਵਧੀਆ ਨਿਕਲਿਆ। ਤੇ ਆਪਾਂ ਦੇਖਦੇ ਹਾਂ ਬਈ ਵਜਨ ਕਿੰਨਾ ਗੰਢਿਆਂ ਦਾ। ਤਕਰੀਬਨ ਇੱਕ ਤੋਲਣੇ ਇੱਕ ਗੰਢਾ ਆਪਾਂ ਅਦਰ ਕੰਡਾ ਜ਼ੀਰੋ ਕੀਤਾ ਵਾ। ਇੱਕ ਗੰਢੇ ਦਾ ਵਜਨ 320 ਤੇ ਫਿਰ ਆਪਾਂ ਦੂਜਾ ਪਾ ਦਿੰਨੇ ਆ, ਫਿਰ ਹੋ ਗਿਆ 586 ਦੋਵਾਂ ਦਾ। ਤੇ ਤੀਜਾ ਆਪਾਂ ਗੰਢਾ ਤੋਲ ਕੇ ਵੇਖਦੇ ਹਾਂ। ਤੀਜੇ ਗੰਢੇ ਦਾ ਵੇਟ ਹੈਗਾ 921 ਗ੍ਰਾਮ। ਤਿੰਨਾਂ ਗੰਢਿਆਂ ਦਾ ਵੇਟ ਹੈਗਾ 921 ਗ੍ਰਾਮ। ਚੌਥਾ ਆਪਾਂ ਪਾ ਕੇ ਦੇਖਦੇ ਹਾਂ ਗੰਢਾ। ਚੌਥੇ ਗੰਢੇ ਦਾ ਵੇਟ ਹੋ ਗਿਆ ਤਕਰੀਬਨ 1 ਕਿਲੋ 200 ਗ੍ਰਾਮ। ਤਕਰੀਬਨ ਰੱਖ ਲਾ ਚਾਰ ਗੰਢੇ ਆਪਾਂ ਪਾਏ ਸੀ ਕੰਡੇ ਤੇ, ਤੇ 1 ਕਿਲੋ 200 ਗ੍ਰਾਮ ਦੇ ਹੋ ਗਿਆ। ਤੇ ਬਹੁਤ ਵਧੀਆ ਸੋਹਣਾ ਝਾੜ ਆ। ਜੇ ਕਹਿ ਲਈਏ ਆਪਾਂ ਕਿਲੋ ਗੰਢੇ ਲੈਣ ਜਾਣੇ ਆ ਤਾਂ ਕਿਲੋ ਵਿੱਚ ਚਾਰ ਗੰਢੇ ਚੜ੍ਹਦੇ ਆ, ਚਾਰਾਂ ਤੋਂ ਵੀ ਘੱਟ ਹੀ ਚੜ੍ਹਨਗੇ। ਆ ਦੇਖੋ, ਚਾਰ ਗੰਢੇ ਪਾਏ ਸੀਗੇ ਤੇ 1208 ਗ੍ਰਾਮ ਵੇਟ ਹੋਇਆ, 1 ਕਿਲੋ 200 ਗ੍ਰਾਮ ਵੇਟ ਹੋਇਆ ਚਾਰਾਂ ਗੰਢਿਆਂ ਦਾ। ਬਹੁਤ ਵਧੀਆ ਕੁਆਲਿਟੀ ਗੰਢਿਆਂ ਦੀ ਤੇ ਵਧੀਆ ਝਾੜ ਦਿੱਤਾ। ਧੰਨਵਾਦ ਜੀ।